ਮੈਂ ਆਪਣੀ ਵੋਟ ਪਾਤੀ, ਆਪਣਾ ਫਰਜ਼ ਨਿਭਾਇਆ ਤੇ ਪੂਰਾ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਇੱਕ ਇੱਕ ਵੋਟ ਹੈ ਕੀਮਤੀ ਹੈ, ਆਪਣੀ ਵੋਟ ਜ਼ਰੂਰ ਪਾਓ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੂਰੀ ਟੀਮ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ। ਸੋ ਪੂਰੇ ਲੁਧਿਆਣੇ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪਾਓ, ਤਾਂ ਜੋ ਅਸੀਂ ਰਹਿੰਦੇ ਸਵਾ ਦੋ ਸਾਲ ਸੇਵਾਦਾਰ ਬਣ ਕੇ ਸੇਵਾ ਕਰੀਏ ਕਰ ਸਕੀਏ। ਸੋ ਮੈਂ ਆਪਣਾ ਫਰਜ਼ ਨਿਭਾਇਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਵੋਟ ਹੈ ਜ਼ਰੂਰ ਪਾਓ। ਸੋ ਮੈਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ।
ਸਰ, ਕੀ ਕੀ ਮੁੱਦੇ ਤੁਹਾਨੂੰ ਲੱਗਦਾ ਜਿਹੜੇ ਅਹਿਮ ਜਿਹੜੇ ਹੈਗੇ ਆ ਇਸ ਵਾਰ?
ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ। ਸਵਾ ਦੋ ਢਾਈ ਸਾਲਾਂ 'ਚ ਕੰਮ ਕੀਤੇ, ਆਉਣ ਵਾਲੇ ਸਵਾ ਦੋ ਸਾਲਾਂ 'ਚ ਕਾਫੀ ਕੰਮ ਕਰਾਂਗੇ। ਸੋ ਰਹਿੰਦਾ ਇੱਕ ਇੱਕ ਕੰਮ ਜਿਹੜਾ ਪੰਜਾਬ ਵਾਸੀਆਂ ਨੇ ਜਿਹੜੀਆਂ ਉਮੀਦਾਂ ਤੇ ਸਾਨੂੰ ਸਾਡੀ ਸਰਕਾਰ ਬਣਾਈ, ਸਾਡਾ ਮੇਅਰ ਬਣਾਉਣ ਜਾ ਰਹੇ, ਸਾਡੇ ਕੌਂਸਲਰ ਬਣਾਉਣ ਜਾ ਰਹੇ ਆ। ਸੋ ਉਹਨਾਂ ਨਾਲ ਵਾਅਦਾ ਕਰਦੇ ਆ ਕਿ ਜਿਹੜੇ ਜਿਹੜਾ ਵੀ ਕੰਮ ਪੈਂਡਿੰਗ ਰਹਿ ਗਏ ਵਿਕਾਸ ਦੇ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਸਰ, ਅ, ਕੁਝ ਜਗ੍ਹਾ ਹੱਥਾਪਾਈ ਵੀ ਹੋਈ ਹੈਗੀ ਆ, ਅੰਮ੍ਰਿਤਸਰ, ਜਲੰਧਰ ਵਗੈਰਾ, ਤੁਹਾਨੂੰ ਕੀ ਲੱਗਦਾ ਹੈ ਕਿੱਥੇ ਕੁ-
ਨਹੀਂ, ਦੇਖੋ, ਮੈਨੂੰ ਤੇ ਲੁਧਿਆਣੇ ਦਾ ਪਤਾ, ਮੇਰੀ ਲੁਧਿਆਣੇ ਡਿਊਟੀ ਲੱਗੀ ਹੈ, ਸੰਗਰੂਰ ਲੱਗੀ ਹੈ। ਬਿਲਕੁਲ ਇਮ- ਇਮਾਨਦਾਰੀ ਨਾਲ, ਬਿਲਕੁਲ ਪਿਆਰ ਨਾਲ ਲੋਕ ਵੋਟਾਂ ਪਾਉਣ ਪਾ ਰਹੇ ਆ। ਸੋ ਵਿਰੋਧੀ ਡਰੇ ਹੋਏ ਆ, ਡਰੇ ਹੋਏ ਧੱਕੇਬਾਜ਼ੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਾਨੂੰ ਕੋਈ ਲੋੜ ਨਹੀਂ। ਅਸੀਂ ਪੂਰੇ ਇਮਾਨਦਾਰੀ ਨਾਲ, ਮੈਂ ਤੁਹਾਡੇ ਚੈਨਲ ਰਾਹੀਂ ਵੀ ਆਪਣੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਦੋਂ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਸਾਡੇ ਨਾਲ ਹੋ, ਤੇ ਅਸੀਂ ਧੱਕੇਸ਼ਾਹੀ ਕਿਉਂ ਕਰਾਂਗੇ? ਇਹਨਾਂ ਲੋਕਾਂ ਨੂੰ ਆਦਤ ਹੈ, ਪਿਛਲੀਆਂ ਸਰਕਾਰਾਂ ਜਿਹੜਾ ਲੋਕਾਂ ਨੇ ਇੱਕ ਦੂਜੇ ਨਾਲ ਧੱਕੇ ਕੀਤੇ। ਸੋ ਪਹਿਲੀ ਸਰਕਾਰ ਹੈ ਜਿਹੜੀ ਪਿਆਰ ਨਾਲ, ਇਮਾਨਦਾਰੀ ਨਾਲ ਤੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੀ ਹੈ ਤੇ ਇਸੇ ਤਰ੍ਹਾਂ ਹੀ ਮੰਗਾਂਗੇ। ਮੈਂ ਆਪਣੀ ਵੋਟ ਪਾਤੀ, ਆਪਣਾ ਫਰਜ਼ ਨਿਭਾਇਆ ਤੇ ਪੂਰਾ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਇੱਕ ਇੱਕ ਵੋਟ ਹੈ ਕੀਮਤੀ ਹੈ, ਆਪਣੀ ਵੋਟ ਜ਼ਰੂਰ ਪਾਓ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੂਰੀ ਟੀਮ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ। ਸੋ ਪੂਰੇ ਲੁਧਿਆਣੇ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪਾਓ, ਤਾਂ ਜੋ ਅਸੀਂ ਰਹਿੰਦੇ ਸਵਾ ਦੋ ਸਾਲ ਸੇਵਾਦਾਰ ਬਣ ਕੇ ਸੇਵਾ ਕਰੀਏ ਕਰ ਸਕੀਏ। ਸੋ ਮੈਂ ਆਪਣਾ ਫਰਜ਼ ਨਿਭਾਇਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਵੋਟ ਹੈ ਜ਼ਰੂਰ ਪਾਓ। ਸੋ ਮੈਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ।
ਸਰ, ਕੀ ਕੀ ਮੁੱਦੇ ਤੁਹਾਨੂੰ ਲੱਗਦਾ ਜਿਹੜੇ ਅਹਿਮ ਜਿਹੜੇ ਹੈਗੇ ਆ ਇਸ ਵਾਰ?
ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ। ਸਵਾ ਦੋ ਢਾਈ ਸਾਲਾਂ 'ਚ ਕੰਮ ਕੀਤੇ, ਆਉਣ ਵਾਲੇ ਸਵਾ ਦੋ ਸਾਲਾਂ 'ਚ ਕਾਫੀ ਕੰਮ ਕਰਾਂਗੇ। ਸੋ ਰਹਿੰਦਾ ਇੱਕ ਇੱਕ ਕੰਮ ਜਿਹੜਾ ਪੰਜਾਬ ਵਾਸੀਆਂ ਨੇ ਜਿਹੜੀਆਂ ਉਮੀਦਾਂ ਤੇ ਸਾਨੂੰ ਸਾਡੀ ਸਰਕਾਰ ਬਣਾਈ, ਸਾਡਾ ਮੇਅਰ ਬਣਾਉਣ ਜਾ ਰਹੇ, ਸਾਡੇ ਕੌਂਸਲਰ ਬਣਾਉਣ ਜਾ ਰਹੇ ਆ। ਸੋ ਉਹਨਾਂ ਨਾਲ ਵਾਅਦਾ ਕਰਦੇ ਆ ਕਿ ਜਿਹੜੇ ਜਿਹੜਾ ਵੀ ਕੰਮ ਪੈਂਡਿੰਗ ਰਹਿ ਗਏ ਵਿਕਾਸ ਦੇ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਸਰ, ਅ, ਕੁਝ ਜਗ੍ਹਾ ਹੱਥਾਪਾਈ ਵੀ ਹੋਈ ਹੈਗੀ ਆ, ਅੰਮ੍ਰਿਤਸਰ, ਜਲੰਧਰ ਵਗੈਰਾ, ਤੁਹਾਨੂੰ ਕੀ ਲੱਗਦਾ ਹੈ ਕਿੱਥੇ ਕੁ-
ਨਹੀਂ, ਦੇਖੋ, ਮੈਨੂੰ ਤੇ ਲੁਧਿਆਣੇ ਦਾ ਪਤਾ, ਮੇਰੀ ਲੁਧਿਆਣੇ ਡਿਊਟੀ ਲੱਗੀ ਹੈ, ਸੰਗਰੂਰ ਲੱਗੀ ਹੈ। ਬਿਲਕੁਲ ਇਮ- ਇਮਾਨਦਾਰੀ ਨਾਲ, ਬਿਲਕੁਲ ਪਿਆਰ ਨਾਲ ਲੋਕ ਵੋਟਾਂ ਪਾਉਣ ਪਾ ਰਹੇ ਆ। ਸੋ ਵਿਰੋਧੀ ਡਰੇ ਹੋਏ ਆ, ਡਰੇ ਹੋਏ ਧੱਕੇਬਾਜ਼ੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਾਨੂੰ ਕੋਈ ਲੋੜ ਨਹੀਂ। ਅਸੀਂ ਪੂਰੇ ਇਮਾਨਦਾਰੀ ਨਾਲ, ਮੈਂ ਤੁਹਾਡੇ ਚੈਨਲ ਰਾਹੀਂ ਵੀ ਆਪਣੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਦੋਂ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਸਾਡੇ ਨਾਲ ਹੋ, ਤੇ ਅਸੀਂ ਧੱਕੇਸ਼ਾਹੀ ਕਿਉਂ ਕਰਾਂਗੇ? ਇਹਨਾਂ ਲੋਕਾਂ ਨੂੰ ਆਦਤ ਹੈ, ਪਿਛਲੀਆਂ ਸਰਕਾਰਾਂ ਜਿਹੜਾ ਲੋਕਾਂ ਨੇ ਇੱਕ ਦੂਜੇ ਨਾਲ ਧੱਕੇ ਕੀਤੇ। ਸੋ ਪਹਿਲੀ ਸਰਕਾਰ ਹੈ ਜਿਹੜੀ ਪਿਆਰ ਨਾਲ, ਇਮਾਨਦਾਰੀ ਨਾਲ ਤੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੀ ਹੈ ਤੇ ਇਸੇ ਤਰ੍ਹਾਂ ਹੀ ਮੰਗਾਂਗੇ।